ਨੀਲੇ ਡਰਮ ਵਾਲੀ ਕਹਾਣੀ ਤੁਸੀਂ ਜ਼ਰੂਰ ਸੁਣੀ ਹੋਵੇਗੀ। ਦੱਸ ਦਈਏ ਕਿ ਉਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਜੀ ਗੱਲ ਦੱਸਵਾ, ਨੀਲੇ ਡਰਮ ਵਾਲੀ ਮੁਸਕਾਨ ਫਿਰ ਤੋਂ ਬਣੀ ਹੈ ਮਾਂ। ਉਸਨੇ ਉਸੇ ਦਿਨ ਆਪਣੀ ਬੇਟੀ ਨੂੰ ਜਨਮ ਦਿੱਤਾ ਜਿਸ ਦਿਨ ਉਸਦੀ ਉਸਦੇ ਪਤੀ ਦਾ ਜਨਮ ਦਿਨ ਆਉਂਦਾ ਸੀ। ਦੱਸਵਾ, ਇਸ ਨੀਲੇ ਡਰਮ ਦੀ ਕਹਾਣੀ ਦੀ ਜੇ ਗੱਲ ਕਰ ਲਈ ਜਾਵੇ ਤਾਂ ਨੀਲੇ ਡਰਮ ਦੀ ਕਹਾਣੀ ਇਹ ਰਹੀ ਆ ਕਿ ਉਸਨੇ ਆਪਣੇ ਪਤੀ ਸੌਰਭ ਦੇ ਟੋਟੇ ਕਰਕੇ, ਸਰੀਰ ਦੇ ਟੋਟੇ ਕਰਕੇ ਉਸਨੂੰ ਨੀਲੇ ਡਰਮ ਦੇ ਵਿੱਚ, ਸੀਮੈਂਟ ਦੇ ਵਿੱਚ ਪਾ ਕੇ ਰੱਖਿਆ ਸੀ ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤੇ ਪੁਲਿਸ ਨੇ ਉਸਦੇ ਆਸ਼ਿਕ ਤੇ ਉਸ ਮੁਸਕਾਨ ਦੀ ਜੋ ਕਿ ਗ੍ਰਿਫਤਾਰੀ ਕਰ ਲਈ ਸੀ ਤੇ ਉਸ ਸਮੇਂ ਪਤਾ ਲੱਗਿਆ ਸੀ ਕਿ ਮੁਸਕਾਨ ਪ੍ਰੈਗਨੈਂਟ ਹੈ। ਤਾਂ ਦੱਸਵਾਂ, ਚੌਵੀ ਨਵੰਬਰ ਨੂੰ ਉਸਨੇ ਆਪਣੀ ਬੇਟੀ ਨੂੰ ਜਨਮ ਦਿੱਤਾ ਹੈ ਤੇ ਇਸੇ ਦਿਨ ਸੌਰਭ ਦਾ ਜਨਮ ਦਿਨ ਆਉਂਦਾ ਹੈ। ਹੈਰਾਨੀਜਨਕ ਮਾਮਲਾ ਹੈ ਕਿ ਹੁਣ ਲੋਕਾਂ ਦੇ ਕੀ ਰਿਐਕਸ਼ਨ ਆਉਣਗੇ, ਉਹ ਵੀ ਦੇਖਣੇ ਬਣਦੇ ਨੇ। ਤਾਂ ਦੱਸ ਦਵਾਂ ਕਿ ਨੀਲੇ ਡਰਮ ਦੀ ਕਹਾਣੀ ਦੀ ਗੂੰਜ ਹਰ ਘਰਾਂ ਦੇ ਵਿੱਚ ਗੂੰਜੀ ਹੈ, ਕਿਉਂਕਿ ਇਸ ਨੀਲੇ ਡਰਮ ਦੇ ਨਾਲ ਹਰ ਕੋਈ ਖੌਫਨਾਕ ਜੋ ਕਿ ਮਾਹੌਲ ਹਰ ਕਿਤੇ ਬਣ ਚੁੱਕਿਆ ਸੀ। ਇਹੋ ਜਿਹੀ ਹੋਰ ਖਾਸ ਜਾਣਕਾਰੀਆਂ ਦੇ ਲਈ ਦੇਖਦੇ ਰਹੋ ਚੌਵੀ ਸੱਤ Punjab. ਨੀਲੇ ਡਰਮ ਵਾਲੀ ਕਹਾਣੀ ਤੁਸੀਂ ਜ਼ਰੂਰ ਸੁਣੀ ਹੋਵੇਗੀ। ਦੱਸ ਦਈਏ ਕਿ ਉਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ Punjab ਤੇ ਮੈਂ ਮਨਪ੍ਰੀਤ ਕੌਰ। ਜੀ ਗੱਲ ਦੱਸਵਾ, ਨੀਲੇ ਡਰਮ ਵਾਲੀ ਮੁਸਕਾਨ ਫਿਰ ਤੋਂ ਬਣੀ ਹੈ ਮਾਂ। ਉਸਨੇ ਉਸੇ ਦਿਨ ਆਪਣੀ ਬੇਟੀ ਨੂੰ ਜਨਮ ਦਿੱਤਾ ਜਿਸ ਦਿਨ ਉਸਦੀ ਉਸਦੇ ਪਤੀ ਦਾ ਜਨਮ ਦਿਨ ਆਉਂਦਾ ਸੀ। ਦੱਸਵਾ, ਇਸ ਨੀਲੇ ਡਰਮ ਦੀ ਕਹਾਣੀ ਦੀ ਜੇ ਗੱਲ ਕਰ ਲਈ ਜਾਵੇ ਤਾਂ ਨੀਲੇ ਡਰਮ ਦੀ ਕਹਾਣੀ ਇਹ ਰਹੀ ਆ ਕਿ ਉਸਨੇ ਆਪਣੇ ਪਤੀ ਸੌਰਭ ਦੇ ਟੋਟੇ ਕਰਕੇ, ਸਰੀਰ ਦੇ ਟੋਟੇ ਕਰਕੇ ਉਸਨੂੰ ਨੀਲੇ ਡਰਮ ਦੇ ਵਿੱਚ, ਸੀਮੈਂਟ ਦੇ ਵਿੱਚ ਪਾ ਕੇ ਰੱਖਿਆ ਸੀ ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤੇ ਪੁਲਿਸ ਨੇ ਉਸਦੇ ਆਸ਼ਿਕ ਤੇ ਉਸ ਮੁਸਕਾਨ ਦੀ ਜੋ ਕਿ ਗ੍ਰਿਫਤਾਰੀ ਕਰ ਲਈ ਸੀ ਤੇ ਉਸ ਸਮੇਂ ਪਤਾ ਲੱਗਿਆ ਸੀ ਕਿ ਮੁਸਕਾਨ ਪ੍ਰੈਗਨੈਂਟ ਹੈ। ਤਾਂ ਦੱਸਵਾਂ, ਚੌਵੀ ਨਵੰਬਰ ਨੂੰ ਉਸਨੇ ਆਪਣੀ ਬੇਟੀ ਨੂੰ ਜਨਮ ਦਿੱਤਾ ਹੈ ਤੇ ਇਸੇ ਦਿਨ ਸੌਰਭ ਦਾ ਜਨਮ ਦਿਨ ਆਉਂਦਾ ਹੈ। ਹੈਰਾਨੀਜਨਕ ਮਾਮਲਾ ਹੈ ਕਿ ਹੁਣ ਲੋਕਾਂ ਦੇ ਕੀ ਰਿਐਕਸ਼ਨ ਆਉਣਗੇ, ਉਹ ਵੀ ਦੇਖਣੇ ਬਣਦੇ ਨੇ। ਤਾਂ ਦੱਸ ਦਵਾਂ ਕਿ ਨੀਲੇ ਡਰਮ ਦੀ ਕਹਾਣੀ ਦੀ ਗੂੰਜ ਹਰ ਘਰਾਂ ਦੇ ਵਿੱਚ ਗੂੰਜੀ ਹੈ, ਕਿਉਂਕਿ ਇਸ ਨੀਲੇ ਡਰਮ ਦੇ ਨਾਲ ਹਰ ਕੋਈ ਖੌਫਨਾਕ ਜੋ ਕਿ ਮਾਹੌਲ ਹਰ ਕਿਤੇ ਬਣ ਚੁੱਕਿਆ ਸੀ। ਇਹੋ ਜਿਹੀ ਹੋਰ ਖਾਸ ਜਾਣਕਾਰੀਆਂ ਦੇ ਲਈ ਦੇਖਦੇ ਰਹੋ ਚੌਵੀ ਸੱਤ Punjab. ਨੀਲੇ ਡਰਮ ਵਾਲੀ ਕਹਾਣੀ ਤੁਸੀਂ ਜ਼ਰੂਰ ਸੁਣੀ ਹੋਵੇਗੀ। ਦੱਸ ਦਈਏ ਕਿ ਉਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ Punjab ਤੇ ਮੈਂ ਮਨਪ੍ਰੀਤ ਕੌਰ। ਜੀ ਗੱਲ ਦੱਸਵਾ, ਨੀਲੇ ਡਰਮ ਵਾਲੀ ਮੁਸਕਾਨ ਫਿਰ ਤੋਂ ਬਣੀ ਹੈ ਮਾਂ। ਉਸਨੇ ਉਸੇ ਦਿਨ ਆਪਣੀ ਬੇਟੀ ਨੂੰ ਜਨਮ ਦਿੱਤਾ ਜਿਸ ਦਿਨ ਉਸਦੀ ਉਸਦੇ ਪਤੀ ਦਾ ਜਨਮ ਦਿਨ ਆਉਂਦਾ ਸੀ। ਦੱਸਵਾ, ਇਸ ਨੀਲੇ ਡਰਮ ਦੀ ਕਹਾਣੀ ਦੀ ਜੇ ਗੱਲ ਕਰ ਲਈ ਜਾਵੇ ਤਾਂ ਨੀਲੇ ਡਰਮ ਦੀ ਕਹਾਣੀ ਇਹ ਰਹੀ ਆ ਕਿ ਉਸਨੇ ਆਪਣੇ ਪਤੀ ਸੌਰਭ ਦੇ ਟੋਟੇ ਕਰਕੇ, ਸਰੀਰ ਦੇ ਟੋਟੇ ਕਰਕੇ ਉਸਨੂੰ ਨੀਲੇ ਡਰਮ ਦੇ ਵਿੱਚ, ਸੀਮੈਂਟ ਦੇ ਵਿੱਚ ਪਾ ਕੇ ਰੱਖਿਆ ਸੀ ਤੇ ਜਦੋਂ ਪੁਲਿਸ ਨੂੰ ਪਤਾ ਲੱਗਿਆ ਤੇ ਪੁਲਿਸ ਨੇ ਉਸਦੇ ਆਸ਼ਿਕ ਤੇ ਉਸ ਮੁਸਕਾਨ ਦੀ ਜੋ ਕਿ ਗ੍ਰਿਫਤਾਰੀ ਕਰ ਲਈ ਸੀ ਤੇ ਉਸ ਸਮੇਂ ਪਤਾ ਲੱਗਿਆ ਸੀ ਕਿ ਮੁਸਕਾਨ ਪ੍ਰੈਗਨੈਂਟ ਹੈ। ਤਾਂ ਦੱਸਵਾਂ, ਚੌਵੀ ਨਵੰਬਰ ਨੂੰ ਉਸਨੇ ਆਪਣੀ ਬੇਟੀ ਨੂੰ ਜਨਮ ਦਿੱਤਾ ਹੈ ਤੇ ਇਸੇ ਦਿਨ ਸੌਰਭ ਦਾ ਜਨਮ ਦਿਨ ਆਉਂਦਾ ਹੈ। ਹੈਰਾਨੀਜਨਕ ਮਾਮਲਾ ਹੈ ਕਿ ਹੁਣ ਲੋਕਾਂ ਦੇ ਕੀ ਰਿਐਕਸ਼ਨ ਆਉਣਗੇ, ਉਹ ਵੀ ਦੇਖਣੇ ਬਣਦੇ ਨੇ। ਤਾਂ ਦੱਸ ਦਵਾਂ ਕਿ ਨੀਲੇ ਡਰਮ ਦੀ ਕਹਾਣੀ ਦੀ ਗੂੰਜ ਹਰ ਘਰਾਂ ਦੇ ਵਿੱਚ ਗੂੰਜੀ ਹੈ, ਕਿਉਂਕਿ ਇਸ ਨੀਲੇ ਡਰਮ ਦੇ ਨਾਲ ਹਰ ਕੋਈ ਖੌਫਨਾਕ ਜੋ ਕਿ ਮਾਹੌਲ ਹਰ ਕਿਤੇ ਬਣ ਚੁੱਕਿਆ ਸੀ।
ਇਹੋ ਜਿਹੀ ਹੋਰ ਖਾਸ ਜਾਣਕਾਰੀਆਂ ਦੇ ਲਈ ਦੇਖਦੇ ਰਹੋ ਚੌਵੀ ਸੱਤ Punjab.